ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਜੀ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਜਿਹੜੀ ਵੀਡੀਓ ਹੈਗੀ ਹੈ, ਨੌਜਵਾਨ ਮੁੰਡੇ ਕੁੜੀਆਂ ਲਈ ਹੈ, ਜਿਹੜੇ ਇੱਕ ਵੱਡੇ ਲੈਵਲ ਦਾ ਅਫਸਰ ਬਣਨਾ ਚਾਹੁੰਦੇ ਆ, ਆਈਪੀਐਸ, ਪੀਸੀਐਸ ਅਫਸਰ, ਐਸਡੀਐਮ, ਤਹਿਸੀਲਦਾਰ ਬਣਨਾ ਚਾਹੁੰਦੇ ਆ। ਉਹਨਾਂ ਵਾਸਤੇ ਇਹ ਬੜੀ ਖੁਸ਼ਖਬਰੀ ਵਾਲੀ ਗੱਲ ਹੈ, ਕਿਉਂਕਿ ਵੱਡੇ ਪੱਧਰ ਦੇ ਉੱਪਰ ਜਿਹੜੀਆਂ ਉਹ ਆਫੀਸਰ ਦੀਆਂ ਜਿਹੜੀਆਂ ਪੋਸਟਾਂ ਉਹ ਆਈਆਂ ਹੋਈਆਂ ਜੀ। ਠੀਕ ਹੈ ਜੀ, ਪੰਜਾਬ ਸਿਵਲ ਸਰਵਿਸ ਦੇ ਵਿੱਚ। ਤਾਂ ਕੀ ਹੈ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜਰੂਰ ਦੇਖਿਓ, ਸਾਥੀ ਮਿੱਤਰਾਂ ਨਾਲ ਜਰੂਰ ਸਾਂਝਾ ਕਰਿਓ। ਸੋ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਪੰਜਾਬ ਪਬਲਿਕ ਸਰਵਿਸ ਕਮਿਸ਼ਨ, ਬਰਾਦਰੀ ਗਾਰਡਨ, ਪਟਿਆਲਾ, ਠੀਕ ਹੈ ਜੀ, ਇਹਦੇ ਵਿੱਚ ਜਿਹੜੀ ਉਹ ਪੋਸਟ ਆਈਆਂ ਹੈ। General information, Punjab State Civil Service Combined Competitive Examination 2025। ਠੀਕ ਹੈ ਜੀ, ਇਹਦੇ ਤੁਸੀਂ ਦੇਖ ਸਕਦੇ ਹੋ, The Punjab Public Service Commission, PPSC, has been established under Article 315 of the Constitution of India with the basic purpose of the recruitment official in various departments of the government as per the requisitions sent by the government in the regard from time to time. ਠੀਕ ਹੈ, ਜਿਸ ਤਰ੍ਹਾਂ ਕਿ ਤੁਸੀਂ ਨੇ ਪੰਜਾਬ ਸਰਵਿਸ ਕਮਿਸ਼ਨ ਦੇ ਵਿੱਚ 315 ਦੇ ਆਰਟੀਕਲ ਦੇ ਅਧੀਨ ਭਾਰਤੀ ਸੰਵਿਧਾਨ ਦੇ ਅਨੁਸਾਰ ਵੱਖ-ਵੱਖ ਜਿਹੜੀਆਂ ਕੈਟਾਗਰੀ ਦੇ ਵਿੱਚ ਜਿਹੜੀਆਂ ਉਹ ਸਰਕਾਰ ਦੁਆਰਾ ਜਿਹੜੀਆਂ ਪੋਸਟਾਂ ਉਹ ਕੱਢੀਆਂ ਜਾਂਦੀਆਂ time to time. The Punjab State Civil Service Combined Competitive Examination 2025 is being conducted by the PPSC for recruitment of the officer as Punjab Civil Service. ਠੀਕ ਹੈ ਜੀ, ਤਾਂ ਜਿਹੜਾ ਹੈਗਾ ਪੰਜਾਬ ਸਟੇਟ ਸਿਵਲ ਸਰਵਿਸ ਦੇ ਵਿੱਚ ਆਪਣੇ 2025 ਦੇ ਇੱਕ ਜਿਹੜੀਆਂ ਪੰਜਾਬ ਸਿਵਲ ਸਰਵਿਸ ਦੀਆਂ ਪੋਸਟਾਂ ਉਹ ਕੱਢੀਆਂ। ਐਗਜ਼ੀਕਿਊਟਿਵ ਬ੍ਰਾਂਚ ਦੇ ਵਿੱਚ ਹੈ, ਡਿਪਟੀ ਸੁਪਰਡੈਂਟ ਆਫ ਪੁਲਿਸ ਹੈ, ਤਹਿਸੀਲਦਾਰ ਹੈ, Food and Civil Supply Officer ਹੈ, ਬਲਾਕ ਡਿਪਾਰਟਮੈਂਟ ਹੈ ਐਂਡ ਪੰਚਾਇਤ ਆਫੀਸਰ ਹੈ, ਅਸਿਸਟੈਂਟ ਰਜਿਸਟਰਾਰ ਹੈ, ਕੋਆਪਰੇਟਿਵ ਸੁਸਾਇਟੀਜ਼ ਹੈ, ਲੇਬਰ ਕਮ ਕੰਸੀਲੀਏਸ਼ਨ ਆਫੀਸਰ ਹੈ, Employment General Skill Development and Training Officer, Excise and Taxation Officer, ETO and Deputy Superintendent of Jails grade second ਦੀਆਂ ਨੇ, ਡਿਸਟ੍ਰਿਕਟ ਪ੍ਰੋਬੇਸ਼ਨ ਆਫੀਸਰ ਹੈ। After completions of the examination process, ਜਿਸ ਤਰ੍ਹਾਂ ਕਿ ਪ੍ਰੀਲਿਮਿਨਰੀ ਟੈਸਟ ਹੁੰਦਾ, ਉਸ ਤੋਂ ਬਾਅਦ ਮੇਨ ਹੁੰਦਾ ਜੀ। ਵੱਡੀਆਂ ਜਿਹੜੀਆਂ ਆਪਾਂ ਪੋਸਟ ਦੇਖਦੇ, ਯੂਪੀਐਸਸੀ ਹੋਇਆ, ਪੀਸੀਐਸਸੀ ਹੋਇਆ, ਆਈਪੀਐਸ ਹੋਇਆ, ਆਈਏਐਸ ਹੋਇਆ, ਸਭ ਤੋਂ ਪਹਿਲਾਂ ਉਹ 'ਚ ਪ੍ਰੀਲਿਮਿਨਰੀ ਟੈਸਟ ਹੁੰਦਾ, ਉਸ ਤੋਂ ਬਾਅਦ ਮੇਨ ਹੁੰਦਾ। The commission shall send a list of the successful candidates to the government. ਸਭ ਤੋਂ ਪਹਿਲਾਂ ਜਿਹੜੇ ਕੈਂਡੀਡੇਟ ਇਹ ਐਗਜ਼ਾਮ ਪਾਸ ਕਰਨਗੇ, ਉਸ ਤੋਂ ਬਾਅਦ ਜਿਹੜੇ ਹੈਗੇ ਆ ਵਿਭਾਗ ਇਸ ਦੀ ਲਿਸਟ ਜਿਹੜੀ ਅੱਗੇ ਕੈਂਡੀਡੇਟਾਂ ਦੀ ਉਹ ਅੱਗੇ ਸਰਕਾਰ ਨੂੰ ਸੈਂਡ ਕਰੇਗਾ। This advertisement is being published as per the requisitions received from the Government of Punjab. Punjab ਦੀ ਜਿਹੜੀ ਐਡਵਰਟੀਜ਼ਮੈਂਟ ਵਿਗਿਆਪਨ ਦੇ ਆਧਾਰ ਤੇ ਜਿਹੜੀ ਇਹ ਪਬਲਿਕ ਨੋਟਿਸ ਕੱਢਿਆ ਗਿਆ।
Punjab Department of Personnel vide letter number ਇਹ ਦਿੱਤਾ ਹੋਇਆ ਜੀ, ਠੀਕ ਹੈ, ਡੇਟਡ 25/11/2024 ਐਂਡ ਲੈਟਰ ਉਸ ਤੋਂ ਬਾਅਦ ਡੇਟਡ 2/1/2025। ਉਸ ਤੋਂ ਬਾਅਦ ਅਲੱਗ-ਅਲੱਗ ਤਰ੍ਹਾਂ ਦੇ ਇਹ ਲੈਟਰ ਆਏ ਹੈ। The preliminary combined competitive examination 2025 the tentative schedules for April 2025। ਤਾਂ ਅਪ੍ਰੈਲ 2025 ਦੇ ਵਿੱਚ ਜਿਹੜਾ ਹੈਗਾ ਪ੍ਰੀਲਿਮਿਨਰੀ ਟੈਸਟ ਇਹ ਹੋਣ ਜਾ ਰਿਹਾ ਜੀ। Exact date for the preliminary examination shall be intimated later on. ਠੀਕ ਹੈ ਜੀ, ਥੋੜ੍ਹੇ ਸਮੇਂ ਬਾਅਦ ਹੀ ਜਿਹੜੀ ਐਗਜ਼ੈਕਟ ਡੇਟ ਹੈ ਉਹ ਦੱਸ ਦਿਓ ਕਿ ਫਿਲਹਾਲ ਇਹ ਅਪ੍ਰੈਲ 2025 ਦੇ ਵਿੱਚ ਜਿਹੜਾ ਇਹ ਪੰਜਾਬ ਸਿਵਲ ਸਰਵਿਸ ਦਾ ਜਿਹੜਾ ਪੇਪਰ ਹੈ ਪ੍ਰੀਲਿਮਿਨਰੀ, ਉਹ ਹੋਣਾ ਜੀ। The number of vacancies to be filled on the basis of PSCSC 2025 is given in the table in the below. ਠੀਕ ਹੈ, ਇੱਕ ਆਹ ਚਾਰਟ ਤੁਸੀਂ ਬਣਾ ਦੇਖ ਸਕਦੇ ਹੋ। 2025 ਦੇ ਵਿੱਚ ਜਿਹੜੀਆਂ ਪੰਜਾਬ ਸਿਵਲ ਸਰਵਿਸ ਦੀਆਂ ਜਿਹੜੀਆਂ ਪੋਸਟਾਂ ਹੋਣ ਜਾ ਰਹੀਆਂ ਨੇ, ਕਿਹੜੀਆਂ ਕਿਹੜੀਆਂ ਵੱਡੇ ਪੱਧਰ ਦੇ ਉੱਪਰ ਪੋਸਟਾਂ ਨੇ ਜੀ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਜੀ ਪੰਜਾਬ ਸਿਵਲ ਸਰਵਿਸ ਐਗਜ਼ੀਕਿਊਟਿਵ ਬ੍ਰਾਂਚ ਦੇ ਵਿੱਚ 46 ਪੋਸਟਾਂ ਨੇ ਜੀ। ਉਸ ਤੋਂ ਬਾਅਦ ਸੈਕਿੰਡ ਆਪਾਂ ਗੱਲ ਕਰੀਏ ਡਿਪਟੀ ਸੁਪਰਡੈਂਟ ਆਫ ਪੁਲਿਸ, ਜਿਹਨੂੰ ਆਪਾਂ ਡੀਐਸਪੀ ਕਹਿ ਦਈਏ ਜੀ, 17 ਪੋਸਟਾਂ ਜਿਹੜੀਆਂ ਉਹ ਡਿਪਟੀ ਸੁਪਰਡੈਂਟ ਦੀਆਂ ਹੋਣਗੀਆਂ ਜੀ। ਇਸ ਤੋਂ ਬਾਅਦ 3 ਨੰਬਰ ਦਾ ਤਹਿਸੀਲਦਾਰ ਦੀਆਂ ਵੀ, ਸੌਰੀ, 17 ਪੋਸਟਾਂ ਡਿਪਟੀ ਸੁਪਰਡੈਂਟ ਦੀਆਂ ਨੇ ਤੇ ਇਸ ਤੋਂ ਬਾਅਦ 27 ਪੋਸਟਾਂ ਤਹਿਸੀਲਦਾਰ ਸਾਹਿਬ ਦੀਆਂ, ਠੀਕ ਹੈ ਜੀ, ਤਹਿਸੀਲਦਾਰ ਦੀਆਂ ਸਾਹਿਬ ਨਾ ਕਹਿ ਦਿਓ, ਠੀਕ ਹੈ ਜੀ। ਅੱਗੇ ਹੈਗੇ ਜੀ Excise and Taxation Officer ETO, 121 ਪੋਸਟਾਂ। ਦੇਖੋ, ਇਹ ਵੀ ਵੱਡੇ ਪੱਧਰ ਤੇ ਜਿਹੜੀਆਂ ਪੋਸਟਾਂ ਆਈਆਂ ਹੋਈਆਂ। ਇਹਦੇ ਨਾਲ ਹੀ 5 ਨੰਬਰ ਤੇ ਹੈ Food and Civil Supply Officer, ਇਹ 13 ਪੋਸਟਾਂ ਨੇ ਜੀ। ਅੱਗੇ ਹੈ ਜੀ Block Development and Panchayat Officer, BDOP BDPO ਆਪਾਂ ਕਹਿ ਦਿੰਦੇ ਹਾਂ ਜੀ, ਠੀਕ ਹੈ ਜੀ, 49 ਪੋਸਟਾਂ ਨੇ, ਬਲਾਕ ਲੈਵਲ ਤੇ ਨੇ। ਅਸਿਸਟੈਂਟ ਰਜਿਸਟਰਾਰ ਕੋਆਪਰੇਟਿਵ ਸੁਸਾਇਟੀਜ਼, ਜਿਸ ਤਰ੍ਹਾਂ ਸੁਸਾਇਟੀਆਂ ਬਣੀਆਂ ਹੁੰਦੀਆਂ ਪਿੰਡਾਂ ਦੇ ਵਿੱਚ, ਜਿੱਥੇ ਸਾਰਾ ਜਿਹੜਾ ਹੈਗਾ ਖੇਤੀਬਾੜੀ ਦਾ ਸਮਾਨ ਆਪਾਂ ਨੂੰ ਮੁਹੱਈਆ ਕਰਾਉਂਦਾ, ਉਹਦੇ ਵਿੱਚ ਪੋਸਟਾਂ ਆਈਆਂ ਨੇ। ਕੋਆਪਰੇਟਿਵ ਸੁਸਾਇਟੀ ਦੇ ਵਿੱਚ 21 ਪੋਸਟਾਂ ਨੇ। ਅੱਗੇ ਹੈ ਜੀ ਲੇਬਰ ਕਮ ਕੰਸੀਲੀਏਸ਼ਨਸ ਆਫੀਸਰ, ਠੀਕ ਹੈ ਜੀ, ਲੇਬਰ ਇੰਸਪੈਕਟਰ ਦੀਆਂ ਵੀ ਪੋਸਟਾਂ ਆਈਆਂ। ਇਹ ਤਿੰਨ ਪੋਸਟਾਂ ਜੀ ਆਪਣੇ ਕੋਲੇ ਆਈਆਂ। ਅੱਗੇ ਹੈ ਜੀ 9 ਨੰਬਰ ਤੇ Employment General Skill Development and Training Officer, 12 ਪੋਸਟਾਂ ਜੀ। ਤੇ ਲਾਸਟ ਹੈ ਆਪਣੇ ਕੋਲੇ 10 ਨੰਬਰ ਤੇ Deputy Superintendent Jail Grade Second ਦੀਆਂ ਪੋਸਟਾਂ, ਡਿਸਟ੍ਰਿਕਟ ਪ੍ਰੋਬੇਸ਼ਨ ਆਫੀਸਰ, 13 ਪੋਸਟਾਂ ਇਹ ਆਈਆਂ ਹੋਈਆਂ। ਤੇ ਜੇਕਰ ਕੁੱਲ ਪੋਸਟਾਂ ਦੀ ਗੱਲ ਕਰੀਏ ਤਾਂ 322 ਪੋਸਟਾਂ ਇਹਦੇ ਵਿੱਚ ਆਈਆਂ ਹੋਈਆਂ ਪੰਜਾਬ ਸਿਵਲ ਸਰਵਿਸ ਦੇ ਵਿੱਚ। The number of posts may be increased or decrease. ਇਹ ਠੀਕ ਹੈ ਜੀ, ਸਮੇਂ ਦੇ ਅਨੁਸਾਰ ਇਹ ਵਧਾਈਆਂ ਵੀ ਜਾ ਸਕਦੀਆਂ, ਘਟਾਈਆਂ ਵੀ ਜਾ ਸਕਦੀਆਂ। The Punjab Civil Service Rules 2020 issued by the Department of the Social Security and Women and the Child Development provided 33% reservation. ਠੀਕ ਹੈ ਜੀ, ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ, ਵਿਮਨ ਦੀ ਭਾਵ ਔਰਤਾਂ ਦੀ ਜਿਹੜੀ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ, ਖਾਸ ਕਰ ਇਹਨਾਂ ਦੇ ਪੋਸਟਾਂ ਦੇ ਵਿੱਚ 33% ਜਿਹੜੀ ਰਿਜ਼ਰਵੇਸ਼ਨ ਉਹਨਾਂ ਦੀ ਉਹ ਦਿੱਤੀ ਹੋਈ ਆ। These rules as attached as annexure 1 with general information of the candidates. Annexure 1 ਦੇ ਵਿੱਚ ਜਿਹੜੀ ਇਹ ਕੈਂਡੀਡੇਟ ਡਿਟੇਲ ਆ ਉਹ ਦਿੱਤੀ ਹੋਈ ਆ, ਉਹਦੇ ਵਿੱਚ ਇਹ ਮੈਂਸ਼ਨ ਕੀਤਾ ਹੋਇਆ। ਥਰਡ ਨੰਬਰ ਤੇ ਜੀ ਆਪਣਾ candidates who apply under sports category should have gradation certificate as per Government of Punjab. ਜਿਹੜੇ ਸਾਥੀ ਅਧਿਆਪਕ ਜੋ, ਸੌਰੀ, ਬॉयਜ਼ ਐਂਡ ਗਰਲਸ ਜਾਂ ਲੜਕੇ ਲੜਕੀਆਂ ਸਪੋਰਟਸ ਕੋਟੇ ਦੇ ਵਿੱਚ ਅਪਲਾਈ ਕਰਨਗੇ, ਉਹਨਾਂ ਦੀ ਜਿਹੜੀ ਗ੍ਰੇਡੇਸ਼ਨ ਹੋਣੀ ਉਹ ਪੰਜਾਬ ਦੇ ਅਕੋਰਡਿੰਗ ਬਣਦੀ ਹੈ ਜੀ, ਉਹਨਾਂ ਕੋਲ ਹੋਣੀ ਚਾਹੀਦੀ ਹੈ। Department of the Personnel Policies 1 branch notification of the ਜਿਸ ਤਰ੍ਹਾਂ, ਠੀਕ ਹੈ, ਤਾਂ ਜਿਹੜੇ ਸਪੋਰਟਸ ਕੋਟੇ ਦੇ ਵਿੱਚ ਉਹਨਾਂ ਦੀ ਗ੍ਰੇਡੇਸ਼ਨ ਜਿਹੜੀ ਉਹ ਪਹਿਲਾਂ ਤੋਂ ਹੋਣੀ ਚਾਹੀਦੀ ਹੈ ਪੰਜਾਬ ਦੇ ਅਨੁਸਾਰ, ਠੀਕ ਹੈ ਜੀ, ਤਾਂ ਹੀ ਉਹਨਾਂ ਨੂੰ ਸਪੋਰਟਸ ਕੋਟੇ ਦੇ ਵਿੱਚ ਮੰਨਿਆ ਜਾਊਗਾ। ਤਾਂ ਇਹ ਸੀ ਸਾਰੀ ਜਾਣਕਾਰੀ ਪੰਜਾਬ ਸਿਵਲ ਸਰਵਿਸ, ਠੀਕ ਹੈ ਜੀ, ਦੇ ਵਿੱਚ ਜਿਹੜੀਆਂ ਵੱਡੇ ਪੱਧਰ ਦੇ ਉੱਪਰ 322 ਪੋਸਟਾਂ ਆਫੀਸਰ ਦੀਆਂ ਨਹੀਂ ਆਈਆਂ ਨੇ, ਠੀਕ ਹੈ ਜੀ। ਜਿਹੜੇ ਨੌਜਵਾਨ ਮੁੰਡੇ ਕੁੜੀਆਂ ਆਫੀਸਰ ਬਣਨਾ ਚਾਹੁੰਦੇ ਆ ਕਿ ਸਾਡੇ ਕੋਲ ਵੀ ਬੱਤੀ ਵਾਲੀਆਂ ਗੱਡੀਆਂ ਹੋਣ, ਸਾਡੀ ਵੀ ਜਿਵੇਂ ਕਹਿੰਦੇ ਬੱਲੇ ਬੱਲੇ ਹੋਵੇ, ਹੈ ਨਾ, ਤਾਂ ਉਹ ਇਹਨਾਂ ਪੋਸਟਾਂ ਦੇ ਵਿੱਚ ਅਪਲਾਈ ਕਰ ਸਕਦੇ ਆ। ਅਤੇ ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ, ਤੁਹਾਡਾ ਧੰਨਵਾਦ। ਪਰ ਬਾਕੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਆ ਕਰੋ, ਕਿਉਂਕਿ ਕਈ ਮੇਰੇ ਮਿੱਤਰ ਭੈਣ ਭਰਾ ਥੋੜ੍ਹਾ ਜਿਹਾ ਰੁਝੇਵਿਆਂ ਦੇ ਵਿੱਚ ਹੁੰਦੇ ਆ, ਉਹਨਾਂ ਤੱਕ ਇਹ ਚੀਜ਼ਾਂ ਨਹੀਂ ਪਹੁੰਚ ਸਕਦੀਆਂ। ਤਾਂ ਇੱਕ ਸੋਸ਼ਲ ਮੀਡੀਆ ਹੈ ਜਿਹਦੇ ਜ਼ਰੀਏ ਆਪਾਂ ਇਕੱਲੀ ਇਕੱਲੀ ਜਿਹੜੀ ਚੀਜ਼ ਹੈ ਉਹ ਇੱਕ ਦੂਸਰੇ ਦੇ ਲੈ ਆਉਂਦੇ ਨੇੜੇ, ਠੀਕ ਹੈ ਜੀ। ਤਾਂ ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ। ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।